ਬੱਬੀ ਬੜੀ ਚਲਾਕ ਆ।
ਤੁਸੀਂ ਕਹਿੰਦੇ ਸੀ ਹਰਾ ਤੂੰ ਹਰਾਣਾ ਹਾਰੀ ਨੀ, ਉਹ ਰੋ ਪਈ ਆ ਉੱਥੇ ਵਾਗਾ ਟੱਡਿਆ ਪਿਆ, ਉਹ ਰੋਈ ਜਾਂਦੀ ਹੱਲੇ ਵੀ।
ਹਾਰਦੀ ਨੀ ਗੀ
ਕੀ ਕਰਦੀ ਹਰਲੀਨ?
ਆਵੇ ਜੂਈ ਚਾਹ ਪਈ, ਤੂੰ ਪਾ ਲਾ। ਇਹਨਾਂ ਨੇ ਨੀ ਸਾਰੇ ਦਿਨ ਅੱਜ ਇਹੀ
ਹਰਲੀਨ ਕੋਲੇ ਜਾ ਕੇ ਮੇਰੀ ਤੋਂ ਪੁੱਛ ਲਓ। ਇੱਕ ਵਾਰੀ ਮੈਂ ਮੈਂ ਤੇ ਇੱਕ ਬਾਥਰੂਮ ਚ ਨਹਾਈ ਜਾਂਦੀ, ਹਰਲੀਨ ਬਾਹਰ ਖੜੀ ਸੀਗੀ ਤੇ ਇਹ ਚੁਗਲੀਆਂ ਕਰੀ ਜਾਂਦੀ ਸੀ ਹਰਲੀਨ ਦੀਆਂ ਮੇਰੇ ਕੋਲੇ ਤੇ
ਦੱਸ ਤੈਨੂੰ ਤਾਂ ਪਈ ਵੱਡੀ ਹੋਣ ਦਾ ਕਿਰਦਾਰ ਨਿਭਾਉਣਾ ਹੀ ਪੈਣਾ ਵਾ।
ਮੈਂ ਤਾਂ ਨਹੀਂ ਬੋਲਦੀ ਗੀ ਆਪੇ।
ਤੂੰ ਹੀ ਉਹਨੂੰ ਸਮਝਾਉਣਾ, ਉਹਨੂੰ ਦੱਸਣਾ ਵਾ ਪੁੱਤ।
ਓਵੇ ਓਵੇ ਓਵੇ।
ਉਹ ਬਣਾ ਕੇ ਉਹ ਨਹੀਂ।
ਓ ਮੇਰੇ ਨ- ਸਰਦਾਰ ਨਾ- ਨਾਨਾ ਜੀ ਨੂੰ, ਪਾਲਾ ਜੀ ਨੂੰ ਮਾੜਾ ਚੰਗਾ ਸ਼ਬਦ ਵਰਤਿਆ ਪਾਲਾ ਜੀ। ਓ ਮੰਮੀ ਜੀ, ਤੁਹਾਡੇ ਡੈਡੀ ਨੂੰ ਕੀ ਕਹਿਣ ਤਾ ਉਹ? ਓ ਮਾਈ ਮਿਸਟੇਕ।
ਭੌਂਕਿਆ ਕੀ ਆ ਕੁੱਤੇ?
ਤੈਨੂੰ ਮੰਮੀ ਕੁੱਤਾ ਕੁੱਤਾ ਕਹੀ ਜਾਂਦੀ ਸੁਣ ਕੇ ਤੇ ਕਦੇ ਸ਼ਰਮ ਕਰ ਲਿਆ ਕਰੋ ਤੁਸੀਂ। ਇੰਨੀ ਚੌੜੀ ਹੋਈ ਜਾਨੀ, ਇੰਨੀ ਚੌੜੀ ਤੇ ਆਪਣੀ ਉਹ ਕੱਟੀ ਨਹੀਂ ਹੋਈ ਜਿੰਨਾ ਉਹ ਜਿਹੜੀ ਛੇ ਟਾਈਮ ਦੁੱਧ ਚੁੰਗਦੀ ਆ।
ਇਹਨੇ ਫੋਲੀ ਦਾ ਉਹ ਦੂਜਾ ਗੋਭੀ ਦਾ ਫੁੱਲ ਬਣਨਾ ਵਿਦ ਗਮਲਾ।
ਹਾਂ, ਵੇ ਤੇ ਗਮਲਾ ਡਰਦੇ ਹੁਣ ਆ ਜਾਂਦੇ ਨੇ।
ਸਾਰਿਆਂ ਨੂੰ ਇੱਕੋ ਜਿਹੀ ਮਿਲਦੀ ਸੀ।
ਉਹ ਉਹ ਉਹਨਾਂ ਨੇ ਨਾਂ ਪਤਾ ਮੰਮੀ ਦਾ ਇੱਥੇ ਕੀ ਰੱਖਿਆ? ਘੁੰਨੀ। ਉਹ ਪਹਿਲਾਂ ਹੀ ਕਹਿੰਦੇ ਨੇ ਘੁੰਨੀ ਦਾ ਹੀ ਦਸਵੰਧ ਕੱਢ ਦਿਓ ਤੇ ਬਾਕੀ ਆਪਣਾ ਬਾਅਦ ਚ।
ਜੰਮੇ ਸੰਧੂਆਂ।
ਧਾਲੀਵਾਲ ਕੀ, ਧਾਲੀਵਾਲ ਕੀ, ਸੰਧੂ ਸੰਧੂ ਹੀ ਆ, ਸਿਰਾ ਬੰਦੇ ਸੰਧੂ।
ਉਹ ਮਹਿਰ ਮਿੱਠੇ ਦੀ ਲਾਦ ਆ। ਜੇ ਮਹਿਰ ਮਿੱਠਾ ਜਿਹੋ ਜਿਹਾ ਵੇਖਿਆ ਉਹੋ ਜਿਹਾ ਡਿੱਠਾ।
ਬਸ ਇਹ ਸ਼ਬਦ ਵਰਤ ਕੇ ਆਪਦੇ ਆਪ ਨੂੰ ਸੱਚਾ ਨਹੀਂ ਕੀਤਾ ਜਾ ਸਕਦਾ ਜੋ
ਸੱਚਾ ਕਿਉਂ ਨਹੀਂ ਕੀਤਾ ਸਕਦਾ? ਸਭ ਕੁਝ ਸੱਚਾ ਸੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਓਵੇ ਓਵੇ ਓ ਵਾਲਾ ਓਵੇ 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 ਓਵੇ।
ਉਹ ਬਣਾ ਕੇ ਉਹ ਨਹੀਂ।
ਓ ਮੇਰੇ ਨ- ਸਰਦਾਰ ਨਾ- ਨਾਨਾ ਜੀ ਨੂੰ, ਪਾਲਾ ਜੀ ਨੂੰ ਮਾੜਾ ਚੰਗਾ ਸ਼ਬਦ ਵਰਤਿਆ ਪਾਲਾ ਜੀ। ਓ ਮੰਮੀ ਜੀ, ਤੁਹਾਡੇ ਡੈਡੀ ਨੂੰ ਕੀ ਕਹਿਣ ਤਾ ਉਹ? ਓ ਮੈਂ ਸਰਦਾਰ ਪਾਲਾ ਜੀ ਕਹਿਣਾ, ਆਪਾਂ ਨਹੀਂ ਕਦੇ ਐ ਕਿਹਾ।
ਤੂੰ ਕਿਹੜਾ ਘੱਟ ਕਰਦਾ?
ਪਾਲਾ ਕਦੇ ਮੇਰੇ ਨਾਲ ਪੜਿਆ ਆ ਸਰਦਾਰ ਪਾਲਾ ਜੀ।
ਹੁਣ ਕੀ ਕਿਹਾ ਜੇ? ਹੁਣ ਕੀ
ਸ਼ਖਸੀਅਤ ਨੇ ਉਹ, ਇੱਜ਼ਤ ਯੋਗ ਨੇ ਉਹ ਸਰਦਾਰ ਪਾਲਾ ਜੀ, ਜਿਨ੍ਹਾਂ ਨੇ ਇਹੋ ਜਿਹੇ, ਉਹ ਸੌਰੀ ਮੰਮੀ ਜੀ ਜੰਮੇ, ਸੌਰੀ ਮਾਈ ਮਿਸਟੇਕ।
ਨਹੀਂ ਤਾਂ ਪਹਿਲਾਂ ਭੌਂਕਿਆ ਕੀ ਆ ਕੁੱਤੇ?
ਸੌਰੀ ਮਾਈ ਮਿਸਟੇਕ। ਤੈਨੂੰ ਮੰਮੀ ਕੁੱਤਾ ਕੁੱਤਾ ਕਹੀ ਜਾਂਦੀ ਸੁਣ ਕੇ ਤੇ ਕਦੇ ਸ਼ਰਮ ਕਰ ਲਿਆ ਕਰੋ ਤੁਸੀਂ। ਹਾਂ, ਮਾੜੀ ਮੋਟੀ ਤੇ ਕਦੇ ਸ਼ਰਮ ਕਰਿਆ ਕਰੋ।
ਬੇਇੱਜ਼ਤੀ ਵਾਲੀਆਂ ਗੱਲਾਂ ਤੇ ਮੇਰਾ ਕੰਨ ਬੰਦ।
ਗੰਨਾ ਗੁੰਨਾ ਦੀ ਗੱਲਾਂ ਦੀਆਂ ਗੱਲਾਂ ਕਰਿਆ ਕਰ।
ਲੋਕਾਂ ਨੇ ਮਾੜੀ ਚੀਜ਼ ਵੇਖ ਕੇ ਅੱਖਾਂ ਬੰਦ ਹੋ ਜਾਂਦੀਆਂ, ਸਾਡੀ ਮਾੜੀ ਗੱਲ ਸੁਣ ਕੇ ਕੰਨ ਬੰਦ ਹੋ ਜਾਂਦੇ।
ਹਾਂਜੀ, ਦੇਖ ਕਿਤੇ ਟੇਢਾ ਟੇਢਾ ਤੱਕਦੀ ਤੂੰ, ਇਹ ਗਲੀ ਸਰਕਾਰੀ ਐ, ਸਾਨੂੰ ਰੋਕ ਨਹੀਂ ਸਕਦੀ ਤੂੰ। ਮੰਮੀ, ਇਹਨਾਂ ਦਾ ਕਹਿਣ ਦਾ ਮਤਲਬ ਇਹ ਆਪਾਂ ਤਾਂ ਤੂੰ ਜੋ ਕਹਦਾ ਆਪਾਂ ਮੰਨ ਲੈਣਾ ਆ। ਤੇਰਾ ਕਿਆ ਸਿਰ ਮੱਥੇ ਆ। ਮੈਂ ਪਾ ਕੇ ਸਨੈਪਚੈਟ ਬੰਦ ਕਰ ਦੇਣੀ, ਗੱਲ ਕਿਹੜੀ ਆ?
ਜਦੋਂ ਪਾ ਹੀ ਦਿੱਤੀ ਤਾਂ ਫਿਰ ਬੰਦ ਕੀਤੀ ਦਾ ਕੀ ਫਾਇਦਾ?
ਮੰਮੀ, ਦਿਨੋਂ ਦਿਨ ਇੰਨੀ ਚੌੜੀ ਹੋਈ ਜਾਨੀ, ਇੰਨੀ ਚੌੜੀ ਤੇ ਆਪਣੀ ਉਹ ਕੱਟੀ ਨਹੀਂ ਹੋਈ ਜਿੰਨਾ ਉਹ ਜਿਹੜੀ ਛੇ ਟਾਈਮ ਦੁੱਧ ਚੁੰਗਦੀ ਆ।
ਇਹਨੇ ਫੋਲੀ ਦਾ ਉਹ ਦੂਜਾ ਗੋਭੀ ਦਾ ਫੁੱਲ ਬਣਨਾ ਵਿਦ ਗਮਲਾ।
ਹਾਂ, ਵੇ ਤੇ ਗਮਲਾ। ਮੈਂ ਤੇ ਕਿਊਟੀ ਪਾਈ ਲੱਗਣੀ ਆ, ਤੂੰ ਵੀ ਤਾਂ ਆਪਦੇ ਟਾਈਮ 'ਚ ਪੂਕੀ ਰਹੀ ਹੋਊਗੀ।
ਮੈਨੂੰ ਲੱਗਦਾ ਕਿ ਹੋਰ ਹੀ ਇਹਨੂੰ ਵੇਖ ਕੇ ਤਾਂ ਲੋਕ ਡਰ ਜਾਂਦੇ ਹੋਣੇ, ਕਿੱਦਾਂ ਅੱਖਾਂ ਕੱਢਦੀ ਹੋਣੀ ਉਹਨਾਂ ਨੂੰ।
ਇਹਨੇ ਲੋਕਾਂ ਦੇ ਨਿਆਣੇ ਬੜੇ ਡਰਾਏ ਹੋਣੇ ਨਿੱਕੇ ਹੁੰਦੇ।
ਸਹੀ ਗੱਲ, ਲੋਕਾਂ ਦੇ ਜਵਾਕਾਂ ਤੋਂ ਚੀਜ਼ੀਆਂ ਖੋਹ ਕੇ ਖਾਣ ਵਾਲੀ ਔਰਤ ਏ।
ਹਮ ਸਭੀ ਨੇ
ਤੇ ਤੂੰ ਕੀ ਆ?
ਮੁੰਡਾ। ਹਾਂਜੀ।
ਭੈਣ ਭਰਾਵਾਂ ਦਾ ਬਹੁਤ ਚੀਖ ਹੋ ਕੇ ਖਾਧੀ।
ਆਦੇ ਭੈਣ ਭਰਾਵਾਂ ਦੇ ਢੁੱਡ
ਨਾ ਕਦੀ ਚੀਜ਼ ਚੀਜ਼ ਕਿਸੇ ਨੇ ਰੱਬ ਨੇ ਖੋਹਣ ਜੋਗੇ ਕੀਤਾ ਹੀ ਤੇ ਨਾ ਖੋਈ ਸੀ।
ਡਰਦੇ ਹੀ ਫੜਾ ਜਾਂਦੇ ਹੋਣੇ ਆ, ਡਰਦੇ ਹੀ ਫੜਾ ਜਾਂਦੇ ਹੋਣੇ ਆ।
ਸਾਰਿਆਂ ਨੂੰ ਇੱਕੋ ਜਿਹੀ ਮਿਲਦੀ ਸੀ।
ਉਹ ਉਹ ਉਹਨਾਂ ਨੇ ਨਾਂ ਪਤਾ ਮੰਮੀ ਦਾ ਇੱਥੇ ਕੀ ਰੱਖਿਆ? ਘੁੰਨੀ। ਉਹ ਪਹਿਲਾਂ ਹੀ ਕਹਿੰਦੇ ਨੇ ਘੁੰਨੀ ਦਾ ਹੀ ਦਸਵੰਧ ਕੱਢ ਦਿਓ ਤੇ ਬਾਕੀ ਆਪਣਾ ਬਾਅਦ ਚ।
ਘੁੰਨੀ ਦਾ ਹਿੱਸਾ ਕੱਢ ਦਿਓ ਤੇ ਬਾਕੀ ਆਪਣਾ ਠੀਕ ਆ।
ਬਾਅਦ ਚ ਆ, ਬਾਕੀ ਆਪਣੇ ਲਈ ਜੋ
ਸਾਨੂੰ ਪਤਾ ਲੱਗ ਗਿਆ ਮਨ ਤੇਰੇ ਤੋਂ ਪੈਦਾ ਹੋਈ ਕਰੀ ਚਾਹੁੰਦੀ ਆ।
ਤੇ ਨਹੀਂ ਤੇ ਤੁਸੀਂ ਕੀ ਤੋਂ ਹੋਏ ਆ?
ਅੱਜ ਦਾ ਬੋਲੇ ਛਾਨਣੀ ਵੀ ਬੋਲੇ, ਅੰਦਰੋਂ ਬੋਲੂ ਛਾਨਣੀ ਵੀ।
ਨਹੀਂ ਤੇ ਤੁਸੀਂ ਕਾਹ ਤੋਂ ਹੋਏ ਆ ਪਹਿਲਾਂ ਤੁਸੀਂ ਵੀ ਤਾਂ ਦੱਸੋ।
ਅਸੀਂ ਅਸੀਂ ਹੈਗੇ, ਅਸੀਂ ਸਾਨੂੰ ਤਾਂ ਕੱਲਾ ਰੰਗ ਹੀ ਦਿੱਤਾ ਸੀ, ਸੰਧੂ ਬਲੱਡ ਲਾਈਨ ਚ ਆ ਗਏ। ਤੁਸੀਂ ਹੈਗੇ ਧਾਲੀ ਲਾਣ ਧਾਲੀਵਾਲ ਬਲੱਡ ਲਾਈਨ ਚ। ਸੋ don't compromise ਨਾ ਕੀਤਾ ਜਾਵੇ ਸਾਡੀ ਬਲੱਡ ਲਾਈਨ ਦੇ ਨਾਲ। ਤੁਹਾਡੀ ਬਲੱਡ ਲਾਈਨ ਦਾ ਕੀ ਰੋਲ ਆ? ਸਾਡੀ ਸੰਧੂ ਬਲੱਡ ਲਾਈਨ ਟੌਪ ਦੀ ਆ।
ਤੇ ਤੁਹਾਡਾ ਕੀ ਰੋਲ?
ਬਲੱਡ ਲਾਈਨ ਹੀ ਸੰਧੂ।
ਛਿੱਤਰ ਗੰਢੂ ਹੈਗੇ ਆ।
ਬਸ ਸਾਡੀ ਬੇਇੱਜ਼ਤੀ ਕਰਦੀ।
ਸਾਡੀ ਬੇਇੱਜ਼ਤੀ? ਓ ਮਾਈ ਗॉड, ਮੰਮੀ ਤੂੰ ਵੀ ਸੰਧੂਆਂ ਜੀ ਇਸ ਟਾਈਮ। ਓਕੇ, you not Dhaliwal.
ਮੈਂ ਹੁਣ ਆਈ ਆ ਨਾ ਤੇ ਤੁਸੀਂ ਜੰਮੇ ਸੰਧੂ ਆ।
ਧਾਲੀਵਾਲ ਕੀ, ਧਾਲੀਵਾਲ ਕੀ, ਸੰਧੂ ਸੰਧੂ ਹੀ ਆ, ਸਿਰਾ ਬੰਦੇ ਸੰਧੂ।
ਉਹ ਮਹਿਰ ਮਿੱਠੇ ਦੀ ਲਾਤ ਆ, ਜੇ ਮਹਿਰ ਮਿੱਠਾ ਜਿਹੋ ਜਿਹਾ ਵੇਖਿਆ ਉਹੋ ਜਿਹਾ ਡਿੱਠਾ।
ਬਸ ਇਹ ਸ਼ਬਦ ਵਰਤ ਕੇ ਆਪਦੇ ਆਪ ਨੂੰ ਸੱਚਾ ਨਹੀਂ ਕੀਤਾ ਜਾ ਸਕਦਾ ਜੋ
ਸੱਚਾ ਕਿਉਂ ਨਹੀਂ ਕੀਤਾ ਸਕਦਾ? ਸਭ ਕੁਝ ਸੱਚਾ।
ਪੱਬੀ ਬੜੀ ਚਲਾਕ ਆ।
ਤੁਸੀਂ ਕਹਿੰਦੇ ਸੀ ਹਰਾ ਤੂੰ ਹਰਾਣਾ ਹਾਰੀ ਨੀ, ਰੋਪੀ ਆ ਉੱਥੇ ਵਾਗਾ ਟੱਡਿਆ ਤਾਂ ਉਹ ਰੋਈ ਜਾਂਦੀ ਹੱਲੇ ਵੀ।
ਹਾਰਦੀ ਨੀ ਗੀ
ਆ ਚੁੱਪ ਕਰ ਜਾ, ਇਹਨੂੰ ਫੇਰ ਢਾਲਾ, ਇਹਨੂੰ ਫੇਰ ਢਾਲਾ, ਫੜ ਲੈ ਇਹਨੂੰ, ਇਹਨੂੰ ਮੋਟੂ ਜੀ ਨੂੰ ਫੜ ਲੈ।
ਏਕਮ ਹੁਣ
ਵਾਗਾ ਟੱਡਿਆ ਤੇ ਇਹ Prabh ਕੀ ਹੋਇਆ? ਇਹ ਕਾਹਤੋਂ ਰੋਈ?
ਆਪਾਂ ਨੂੰ ਕਿਵੇਂ ਜਾਏਂਗੇ ਸਕੂਲ।
ਹਾਏ, ਹੁਣ Prabh ਨੇ ਰੋਪਣਾ। ਹਾਏ, ਇਹਨੇ ਸਕੀਮ ਲਾਉਣੀ ਘਰੇ ਰਹਿਣ ਦੀ ਹੈ ਨਾ ਅੱਜ। ਸਕੂਲ ਤਾਂ ਜਾਣਾ ਹੀ ਪੈਣਾ ਹੁਣ।
ਇਹਨੂੰ ਸਤਾਈ ਜਾਂਦੀ ਹੈ।
ਹੁਣ ਪੂਰੇ ਚਾਰ ਵੀਕ ਸਕੂਲ ਜਾਏਂਗੀ, ਉਦੋਂ ਬਾਅਦ ਛੁੱਟੀ ਛੱਟੀ ਦਾ ਸੋਚਾਂਗੇ।
ਆ ਮੇਰਾ ਸੋਲਾਂ ਤਰੀਕ ਨੂੰ ਵੱਡੇ, ਉਦਣ ਹੈਗਾ ਵੀ ਸੰਧੂ।
ਆਏ ਆਏ, ਰੱਬੀ ਦਾ ਵੱਡੇ ਆ ਗਿਆ ਜੇ ਤਿਆਰ ਹੋ, ਸੋਲਾਂ ਤਰੀਕ ਨੂੰ ਗਿਫਟ ਮੰਗਾ ਦਈਏ ਤੇਰੇ ਤੋਂ ਲੋਕਾਂ ਨੂੰ। Prabh ਤੂੰ ਕਿ ਮੈਨੂੰ ਗਿਫਟ ਭੇਜ ਦੀ।
ਐਵੇਂ ਥੋੜਾ ਭੀਖ ਮੰਗ।
ਵੈਨ
ਭੀਖ ਤਾਂ ਵਾਕਈ ਨਹੀਂ ਮੰਗਣੀ ਚਾਹੀਦੀ। ਵੈਨ ਏਡੀ ਛੇਤੀ ਕਿੱਥੋਂ ਆ ਗਈ? ਆ ਬਾਬੇ ਨੂੰ ਟੈਨਸ਼ਨ ਹੋ ਗਈ, ਜਰਾਬਾਂ ਵੀ ਨਹੀਂ ਪਾਈਆਂ।
ਤੇ ਪਹਿਲਾਂ ਵੀ ਤੂੰ ਆਦਾ ਵੇਖਿਆ ਨਹੀਂ ਸੀਗਾ, ਬੋਲਣ ਲੱਗ ਜਾਂਦੀ ਆ। ਤੇ ਪਹਿਲਾਂ ਵੀ ਤੂੰ ਆਦਾ ਵੇਖਿਆ ਨਹੀਂ ਸੀਗਾ, ਬੋਲਣ।
ਮੇਰੀ ਕੁੜੀ ਦੇ ਤਾਂ ਕਹਿਣੇ ਹੀ
ਉਹ ਤੇਰਾ ਕੰਮ ਆ, ਇਹ ਦੱਸਾਂ ਕੀ ਕਰਦੀ ਹਰਲੀਨ?
ਆਵੇ ਜੂਈ ਚਾਹ ਪਈ, ਤੂੰ ਪਾ ਲਾ, ਇਹਨਾਂ ਨੇ ਨੀ ਸਾਰੇ ਦਿਨ ਅੱਜ
ਹਰਲੀਨ ਕੋਲੇ ਜਾ ਕੇ ਮੇਰੀ ਚੁਗਲੀਆਂ ਕਰਦੀ ਆ, ਮੇਰੇ ਕੋਲੇ ਆ ਕੇ ਆਉਂਦੀਆਂ ਚੁਗਲੀਆਂ ਕਰਦੀ ਆ। ਹਰਲੀਨ ਤੋਂ ਪੁੱਛ ਲਓ, ਇੱਕ ਵਾਰੀ ਮੈਂ ਮੈਂ ਤੇ ਇੱਕ ਬਾਥਰੂਮ ਚ ਨਹਾਈ ਨਹੀਂ, ਹਰਲੀਨ ਬਾਹਰ ਖੜੀ ਸੀਗੀ ਤੇ ਇਹ ਚੁਗਲੀਆਂ ਕਰੀ ਜਾਂਦੀ ਸੀ ਹਰਲੀਨ ਦੀਆਂ ਮੇਰੇ ਕੋਲੇ, ਤੇ ਬਾਅਦ ਚ ਹਰਲੀਨ ਨੇ ਸੁਣ ਲਿਆ, ਫਿਰ ਇਹਨੂੰ ਕਿਹਾ ਕਿ ਮੈਨੂੰ ਕਿਹਾ ਕਿ ਭਰਾ
ਸੌਰੀ ਨਹੀਂ, ਜੇ ਮੰਨ ਲੈ ਸੌਰੀ ਮੰਗ ਲੈ, ਮਾਫ ਕਰ ਦੇਂਗੀ?
ਮੈਂ ਕਦੋਂ ਕਰਾਂ? ਮੈਂ ਕਦੋਂ
ਸੌਰੀ ਮੰਗਣ ਨਾਲ ਬੰਦਾ ਮਾਫ ਕਰ ਦਿੰਦਾ।
ਮੈਂ ਤਾਂ ਨਹੀਂ ਕਰਦੀ ਨਾ, ਇਹਨੇ ਵੀ ਕਹਤਾ ਮੈਂ ਤਾਂ ਸੌਰੀ ਮੰਗਣ ਨਾ ਮੰਗੇ, ਮੈਨੂੰ ਕੀ।
ਹਾਂ, ਤੂੰ ਵੱਡੀ ਤਾਂ ਮੰਗਣੀ ਚਾਹੀਦੀ ਵੈਸੇ ਤੇਰੇ ਤੋਂ ਨਾ।
ਉਹ ਤਾਂ ਚੱਲ ਛੋਟੀ
ਐਵੇਂ ਮੈਨੂੰ ਕੀ ਆ, ਛੋਟੀ ਛੋਟੀ ਰਵੇ ਛੋਟੀ ਆਪੇ ਰਵੇ ਛੋਟੀ, ਮੈਨੂੰ ਨਹੀਂ ਪਤਾ ਵਾ।
ਸਾਰਾ ਕੁਝ ਹੀ ਪਤਾ ਵਾ।
ਹਾਂ।
ਦੱਸ, ਤੈਨੂੰ ਤਾਂ ਪਈ ਵੱਡੀ ਹੋਣ ਦਾ ਕਿਰਦਾਰ ਨਿਭਾਉਣਾ ਹੀ ਪੈਣਾ ਵਾ।
ਐਵੇਂ ਮੈਂ ਤਾਂ ਨਹੀਂ ਬੋਲਦੀ ਗੀ ਆਪੇ।
ਤੂੰ ਹੀ ਉਹਨੂੰ ਸਮਝਾਉਣਾ, ਉਹਨੂੰ ਦੱਸਣਾ ਵਾ ਪੁੱਤ।
ਆਪੇ ਜਿੰਨਾ ਪਿੱਟਣਾ ਇਹਨੇ ਪਿੱਟ ਲੈ।
ਪਿੱਟਣਾ ਉਹਨੇ ਕਾਹਤੋਂ ਆ? ਤੂੰ ਸਮਝਾਉਣਾ ਉਹਨੂੰ, ਤੇਰੀ
ਉਹ ਦਸ ਮਿੰਟ ਬਾਅਦ ਪਿੱਟਣ ਲੱਗ ਜਾਂਦੀ, ਹੋਰ ਕੀ ਇਹਨੇ ਪਿੱਟਣਾ ਹੀ, ਹੋਰ ਕੀ ਕਰਨਾ ਇਹਨੇ।
ਤੈਨੂੰ ਪਿਆਰ
ਤੇਰੀ ਨਿੱਕੀ ਭੈਣ ਆ, ਭੈਣਾਂ ਦੇ ਵਿੱਚ ਪਿਆਰ ਹੁੰਦਾ, ਏਦਾਂ ਹੀ ਲੜ ਪਾਲ ਕੇ ਵੱਡੀਆਂ ਹੋ ਜਾਣਾ ਤੁਸੀਂ ਇੱਕ ਦਿਨ।
ਨਾਲੇ ਸਮਝਾਉਣਾ ਹੁੰਦਾ ਉਹਨੂੰ ਕੀ ਗਲਤ ਆ, ਕੀ ਸਹੀ ਆ। ਤੂੰ ਤਾਂ ਅੱਗੋਂ ਉਹਨੂੰ ਪਿੱਟਣਾ ਪਿੱਟਣਾ ਕਰਦੀ ਆ।
ਆਪੇ ਕਹੀ ਜਾਂਦੀ ਮੈਂ ਨਹੀਂ ਤੇਰੇ ਤੋਂ ਅਕਲ ਸਿੱਖਣੀ ਗੀ।
ਸਿੱਖ ਲੂਗੀ ਜੇ ਸਿਖਾਏਂਗੀ ਤਾਂ।
ਐਵੇਂ ਸਿੱਖੂਗੀ, ਮੈਂ ਨਹੀਂ ਸਿਖਾਉਣੀ ਸਿੱਖਣੀ ਆ, ਆਪੇ ਕਰ ਲੂਗੀ ਜਿੱਧਰੋਂ ਕਰਨੀ ਇਹਨੇ।
ਤੇ ਕੌਣ ਸਮਝਾਊਗਾ ਉਹਨੂੰ, ਕੌਣ ਦੇਖੂਗਾ?
ਗੁਆਂਢੀ।
ਲਓ ਵੀ ਫਰੈਂਡੋ, ਰੋਟੀ ਖਾਓ, ਲਾਓ ਨਜ਼ਾਰੇ। ਤੇ ਤੇਰਾ ਗਲਾਈ ਦੇ ਬਹੁਤ ਅੱਠ ਦਿਨ ਲੱਗ ਗਏ, ਹਜੇ ਬਣੀ ਨਹੀਂ, ਅੱਜ ਬਣ ਜੇ ਤੇ ਵਧੀਆ ਗੱਲ ਆ। ਕਹਿ ਦਿੰਦੇ ਆ ਕਿ ਮਿਸਤਰੀ ਪੈਸੇ ਲੈ ਜਾਂਦਾ, ਪਰ ਆ ਜਿਹੜੀ ਇੰਨੀ ਕੁ ਨੁੱਕਰ ਆ ਨਾ, ਅੱਜ ਜਿੱਥੇ ਤੱਕ ਮਿਸਤਰੀ ਦਾ ਦਿਖਾਤਾ, ਇਹ ਅੱਠ ਤੋਂ ਦਸ ਦਿਨ ਖਾ ਗਈ ਆ ਤਿੰਨ ਤੋਂ ਚਾਰ ਬੰਦਿਆਂ ਦੇ। ਹਜੇ ਘੁਕੀ ਫਿਰਦੀ ਹੈ ਨਾ।
ਅਜੇ ਵੀ ਤਿਆਰੀ ਹੋ ਰਹੀ।
ਅੱਜ ਵੀ ਅਜੇ ਅੱਜ ਨਹੀਂ ਤੇ ਕੱਲ ਨੂੰ ਕੰਪਲੀਟ ਹੋਊ ਇਹ ਹਨਾ। ਨਹੀਂ ਨਹੀਂ, ਸ਼ੁਰੂ ਤੋਂ ਅੱਠ ਦਿਨ ਖਾ ਗਈ ਆ ਸਿੱਧੇ ਬੰਦਿਆਂ ਦੇ। ਇਹਦਾ ਤਾਂ ਲੱਕ ਗਿਆ, ਇਹਦਾ ਤਾਂ ਲੱਕ ਗਿਆ, ਇਹਦਾ ਤਾਂ ਇਹਦਾ ਲੱਕ ਹੀ ਲੈ ਗਈ ਆ।
ਲੱਗੇ ਹੋਏ ਆ। ਬੰਦਾ ਵੀਰ ਜੀ ਆ ਵੇਖ ਲਓ।
ਬਹੁਤ ਔਖਾ ਹੋਇਆ ਪਿਆ।
ਕੁਛ ਨਹੀਂ ਹੋਇਆ।
ਕੁਛ ਨਹੀਂ ਹੋਇਆ। ਸੋਹਣਾ ਲੱਗੂ ਪਰ ਇੱਥੇ ਇਹਦੀ ਗਲਾਈ ਦੇ ਵਿਚਾਲੇ ਝੌਂਪੜੀ ਸੋਹਣੀ ਲੱਗਣੀ ਆ। ਮੈਂ ਓਹੋ, ਗੋਲੂ ਦੇ ਸਹੁਰਿਆਂ ਤੱਕ ਜਾਂਦੀ ਵੀਡੀਓ। ਵਾਹ ਜੀ ਵਾਹ, ਗੋਲੂ ਤਾਂ ਅੱਜ ਲਾਲ ਹੀ ਬਣਿਆ ਫਿਰਦਾ। ਗੋਲੂ ਚਾਹ ਛੱਡ ਗਿਆ, ਥੋੜੀ ਘਟਾ ਗਿਆ। ਸੌ
ਦੁਬਾਰੇ ਨਹੀਂ ਲੈਂਦਾ ਉਹਨਾਂ।
ਆਹ ਵੇਖ ਲਓ ਜੀ, ਨਵਰਤਨ ਦਾ ਤੇਲ ਲਵਾ ਕੇ ਆਇਆ ਰਾਜੂ।
ਠੰਡ ਪਈ ਖੜੀ।
ਠੰਡ ਪਈ ਪਈ ਪੂਰੀ ਮਾਹੌਲ।
ਸ਼ਿਮਲਾ ਬਣ ਗਿਆ ਪੂਰਾ, ਬਰਫ਼ ਸਨੋ ਪੈ।
ਓ ਹੋ ਹੋ, ਤੋਬਾ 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 ਤੋਬਾ। ਫੜੋ ਫੜੋ ਰਾਜੂ ਇਹਨੂੰ। ਐ ਬਾਈ ਬੰਨੇ ਬੁੰਨੇ ਸਾਫ਼ ਕਰ ਦੇਣੇ, ਪੱਥਰ ਪੁੱਥਰ ਦੀ ਤਿਆਰੀ ਕਰ ਦੇਣੀ ਆ।
ਕਿ ਨਾ ਪਹਿਲਾਂ ਬਾਹਲਾ ਸੁੱਕਾ ਸੀ।
ਇਹ ਆ ਦਲਜੀਤ ਡਾਕਟਰ, ਇਹ ਦਲਜੀਤ ਡਾਕਟਰ ਹੈ। ਕਿਤੇ ਇਹਨਾਂ ਦੀ ਮਿਸਾਲ ਸੀ ਪਿੰਡ 'ਚ, ਕਣਕ ਗੇਤੀ, ਝੋਨਾ ਗੇਤਾ, ਐਰਕੀ ਸਾਰਿਆਂ ਨੂੰ ਫਾਡੀ।
ਅੱਜ ਕਿਦਣ ਅੱਜ ਵਾਰ ਕੀ ਆ?
ਮੋਟੇ ਹੋਣੀ ਗਏ ਮੋਟਰ ਤੇ ਚੱਲੇ ਫਿਰ, ਉਹ ਕਿਰਾਇਆ ਮਾਰਨ ਚਲੇ ਰਾਹ ਤੇ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।